ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class 24 ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿੱਖਾਂ ਦੇ ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਬਾਰੇ। ਦੋਸਤੋ, ਇਸ ਵੀਡੀਓ ਵਿੱਚ ਮੈਂ ਬਹੁਤ ਹੀ ਜ਼ਿਆਦਾ ਜਿਹੜੇ ਇੰਪੋਰਟੈਂਟ MCQ ਨੇ, ਜੋ ਗੁਰੂ ਜੀ ਦੇ ਨਾਲ ਸੰਬੰਧਿਤ ਨੇ, ਜੋ ਅਕਸਰ ਪੇਪਰਾਂ ਵਿੱਚ ਪੁੱਛੇ ਜਾਂਦੇ ਨੇ, ਉਹ ਮੈਂ ਇਸ ਵੀਡੀਓ ਵਿੱਚ ਲੈ ਕੇ ਆਇਆ। ਤਾਂ ਦੋਸਤੋ, ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਨਾ, ਕਿਉਂਕਿ ਸਾਰੇ ਹੀ ਜੋ ਕੁਐਸਚਨ ਨੇ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਜੋ ਅਕਸਰ ਐਗਜ਼ਾਮ ਵਿੱਚ ਪੁੱਛੇ ਜਾਂਦੇ ਨੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆਪਣਾ ਪਹਿਲਾ ਕੁਐਸਚਨ ਹੈ, ਸਿੱਖਾਂ ਦੇ ਦੂਜੇ ਗੁਰੂ ਕਿਹੜੇ ਸਨ? ਆਪਸ਼ਨ ਹੈ ਗੁਰੂ ਅੰਗਦ ਦੇਵ ਜੀ, ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ ਜਾਂ ਗੁਰੂ ਅਰਜਨ ਦੇਵ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਗੁਰੂ ਅੰਗਦ ਦੇਵ ਜੀ ਸਿੱਖਾਂ ਦੇ ਦੂਜੇ ਗੁਰੂ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਤਾਂ ਆਪਸ਼ਨ ਹੈ 30 ਮਾਰਚ 1504 ਈਸਵੀ, 30 ਅਪ੍ਰੈਲ 1503 ਈਸਵੀ, 31 ਮਾਰਚ 1504 ਈਸਵੀ ਜਾਂ 28 ਮਾਰਚ 1505 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, 31 ਮਾਰਚ 1504 ਈਸਵੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ ਸੀ। ਨੈਕਸਟ ਕੁਐਸਚਨ, ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ? ਆਪਸ਼ਨ ਹੈ ਕਰਤਾਰਪੁਰ ਸਾਹਿਬ, ਮੱਤੇ ਦੀ ਸਰਾਂ, ਤਲਵੰਡੀ ਸਾਬੋ ਜਾਂ ਖਡੂਰ ਸਾਹਿਬ। ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਮੱਤੇ ਦੀ ਸਰਾਂ, ਯਾਨੀ ਕਿ ਮੁਕਤਸਰ ਸਾਹਿਬ ਵਿੱਚ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਹੋਇਆ ਸੀ। ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦੇ ਪਿਤਾ ਦਾ ਨਾਮ ਕੀ ਸੀ? ਆਪਸ਼ਨ ਹੈ ਮਹਿਤਾ ਕਾਲੂ ਜੀ, ਫੇਰੂਮਲ ਜੀ, ਤੇਜਭਾਨ ਜੀ ਜਾਂ ਕਰਮਚੰਦ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਫੇਰੂਮਲ ਜੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਸਨ। ਹਾਂਜੀ, ਨੈਕਸਟ, ਗੁਰੂ ਅੰਗਦ ਦੇਵ ਜੀ ਦੇ ਮਾਤਾ ਦਾ ਨਾਮ ਕੀ ਸੀ? ਆਪਸ਼ਨ ਹੈ ਸਬਰਾਈ ਦੇਵੀ, ਮਾਤਾ ਤ੍ਰਿਪਤਾ ਜੀ, ਬੀਬੀ ਨਾਨਕੀ ਜਾਂ ਮਾਤਾ ਸੁਲੱਖਣੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਸਬਰਾਈ ਦੇਵੀ। ਇਹਨਾਂ ਨੂੰ ਦਇਆ ਦੇਵੀ ਵੀ ਕਿਹਾ ਜਾਂਦਾ ਹੈ, ਗੁਰੂ ਅੰਗਦ ਦੇਵ ਜੀ ਦੇ ਮਾਤਾ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦੀ ਪਤਨੀ ਦਾ ਨਾਮ ਕੀ ਸੀ? ਆਪਸ਼ਨ ਹੈ ਮਾਤਾ ਗੁਜਰੀ, ਬੀਬੀ ਖੀਵੀ, ਬੀਬੀ ਨਾਨਕੀ ਜਾਂ ਮਾਤਾ ਸੁਲੱਖਣੀ। ਤਾਂ ਸਹੀ ਉੱਤਰ ਹੋ ਜਾਏਗਾ option B, Bibi Khivi. Next question, ਗੁਰੂ ਅੰਗਦ ਦੇਵ ਜੀ ਦੇ ਪੁੱਤਰਾਂ ਦੇ ਕੀ ਨਾਮ ਸਨ? ਤਾਂ ਆਪਸ਼ਨ ਹੈ ਬਾਬਾ ਮੋਹਨ, ਬਾਬਾ ਮੋਰੀ, ਬਾਬਾ ਦਾਸੂ, ਬਾਬਾ ਦਾਤੂ, ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਚੰਦ ਜਾਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਬਾਬਾ ਦਾਸੂ ਤੇ ਬਾਬਾ ਦਾਤੂ ਜੀ, ਇਹ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦੀਆਂ ਪੁੱਤਰੀਆਂ ਦੇ ਨਾਮ ਕੀ ਸਨ? ਆਪਸ਼ਨ ਹੈ ਬੀਬੀ ਭਾਨੀ, ਬੀਬੀ ਦਾਨੀ, ਬੀਬੀ ਅਮਰੋ, ਬੀਬੀ ਅਨੋਖੀ, ਬੀਬੀ ਸੁਲੱਖਣੀ, ਬੀਬੀ ਵੀਰੋ ਜਾਂ ਬੀਬੀ ਗੰਗਾ ਜਾਂ ਬੀਬੀ ਗੁਜਰੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਬੀਬੀ ਅਮਰੋ, ਬੀਬੀ ਅਨੋਖੀ, ਇਹ ਗੁਰੂ ਜੀ ਦੀਆਂ ਪੁੱਤਰੀਆਂ ਦੇ ਨਾਮ ਸਨ। ਨੈਕਸਟ, ਗੁਰੂ ਅੰਗਦ ਦੇਵ ਜੀ ਦਾ ਬਚਪਨ ਦਾ ਨਾਮ ਕੀ ਸੀ? ਆਪਸ਼ਨ ਹੈ ਭਾਈ ਤਿਆਗਮਲ ਜੀ, ਭਾਈ ਜੇਠਾ ਜੀ, bhai Lehna ji ਜਾਂ ਭਾਈ ਮਣੀ ਜੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, bhai Lehna ji ਗੁਰੂ ਜੀ ਦੇ ਬਚਪਨ ਦਾ ਨਾਮ ਸੀ। ਅਗਲਾ ਕੁਐਸਚਨ, ਗੁਰੂ ਨਾਨਕ ਦੇਵ ਜੀ ਨਾਲ ਗੁਰੂ ਅੰਗਦ ਦੇਵ ਜੀ ਦੀ ਮੁਲਾਕਾਤ ਕਿੱਥੇ ਹੋਈ? ਤਾਂ ਆਪਸ਼ਨ ਹੈ ਕਰਤਾਰਪੁਰ ਸਾਹਿਬ, ਤਰਨਤਾਰਨ, ਗੋਇੰਦਵਾਲ ਜਾਂ ਖਡੂਰ ਸਾਹਿਬ। ਤਾਂ ਗੁਰੂ ਜੀ ਦੀ ਮੁਲਾਕਾਤ ਹੋਈ ਸੀ ਕਰਤਾਰਪੁਰ। ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦੇ ਸਮੇਂ ਸਮਕਾਲੀ ਸ਼ਾਸਕ ਕੌਣ ਸੀ ਜਾਂ ਉਸ ਸਮੇਂ ਰਾਜਾ ਕੌਣ ਸੀ? ਤਾਂ ਆਪਸ਼ਨ ਹੈ ਜਹਾਂਗੀਰ, ਅਕਬਰ, ਬਾਬਰ ਜਾਂ ਹੁਮਾਯੂੰ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਹੁਮਾਯੂੰ ਉਸ ਟਾਈਮ ਸਮਕਾਲੀ ਸ਼ਾਸਕ ਸੀ। ਹਾਂਜੀ, ਨੈਕਸਟ, ਗੁਰੂ ਅੰਗਦ ਦੇਵ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? ਆਪਸ਼ਨ 63, 974, 907 ਜਾਂ 59। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, 63। ਤਾਂ 63 ਦੀ ਜਗ੍ਹਾ 62 ਵੀ ਆ ਸਕਦਾ ਹੈ। ਹਾਂਜੀ, ਨੈਕਸਟ ਕੁਐਸਚਨ, ਗੁਰਮੁਖੀ ਲਿਪੀ ਦਾ ਵਿਸਤਾਰ ਕਿਹੜੇ ਗੁਰੂ ਨੇ ਕੀਤਾ ਜਾਂ ਇਹਦੀ ਸਥਾਪਨਾ ਕਿਹੜੇ ਗੁਰੂ ਨੇ ਕੀਤੀ? ਆਪਸ਼ਨ ਹੈ ਗੁਰੂ ਅੰਗਦ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਨੂੰ ਹਰਮਨ ਪਿਆਰਾ ਬਣਾਇਆ ਸੀ। ਹਾਂਜੀ, ਨੈਕਸਟ ਕੁਐਸਚਨ, ਕਿਹੜੇ ਗੁਰੂ ਨੇ ਮੱਲ ਅਖਾੜਾ ਸ਼ੁਰੂ ਕੀਤਾ? ਆਪਸ਼ਨ ਹੈ ਗੁਰੂ ਅੰਗਦ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਨਾਨਕ ਦੇਵ ਜੀ ਜਾਂ ਗੁਰੂ ਰਾਮਦਾਸ ਜੀ। ਤਾਂ ਆਪਸ਼ਨ ਏ ਤੁਹਾਡਾ ਸਹੀ ਉੱਤਰ ਹੋ ਜਾਏਗਾ। ਗੁਰੂ ਅੰਗਦ ਦੇਵ ਜੀ ਨੇ ਮੱਲ ਅਖਾੜਾ ਸ਼ੁਰੂ ਕੀਤਾ ਸੀ। ਇਹ ਕਿਉਂ ਸ਼ੁਰੂ ਕੀਤਾ ਸੀ? ਕਿ ਜੋ ਸਿੱਖਾਂ ਦੀ ਸਰੀਰਕ ਜੋ ਸਿਹਤ ਹੈ, ਉਹਨੂੰ ਫਿੱਟ ਰੱਖਣ ਵਾਸਤੇ ਗੁਰੂ ਜੀ ਨੇ ਮੱਲ ਅਖਾੜਾ ਸ਼ੁਰੂ ਕੀਤਾ ਸੀ। ਨੈਕਸਟ ਕੁਐਸਚਨ, ਗੁਰੂ ਅੰਗਦ ਦੇਵ ਜੀ ਨੇ ਕਿਹੜਾ ਸ਼ਹਿਰ ਵਸਾਇਆ? ਆਪਸ਼ਨ ਹੈ ਤਰਨਤਾਰਨ, ਕਰਤਾਰਪੁਰ, ਗੋਇੰਦਵਾਲ ਜਾਂ ਖਡੂਰ ਸਾਹਿਬ। ਤਾਂ ਗੁਰੂ ਜੀ ਨੇ ਗੋਇੰਦਵਾਲ ਦੀ ਸਥਾਪਨਾ ਕੀਤੀ ਸੀ। ਆਪਸ਼ਨ ਸੀ ਤੁਹਾਡਾ ਸਹੀ ਉੱਤਰ ਹੋ ਜਾਏਗਾ।
ਹਾਂਜੀ, ਅਗਲਾ ਕੁਐਸਚਨ, ਗੁਰੂ ਜੀ ਨੇ ਕਿਹੜੇ ਵਿਅਕਤੀ ਤੋਂ ਜਨਮ ਸਾਖੀ ਲਿਖਵਾਈ? ਆਪਸ਼ਨ ਹੈ ਭਾਈ ਬਲਵੰਤ ਜੀ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ ਜਾਂ ਭਾਈ ਬਾਲਾ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਭਾਈ ਬਾਲਾ ਜੀ ਤੋਂ ਗੁਰੂ ਜੀ ਨੇ ਜਨਮ ਸਾਖੀ ਲਿਖਵਾਈ ਸੀ। ਹਾਂਜੀ, ਅਗਲਾ ਕੁਐਸਚਨ, ਹੁਮਾਯੂੰ ਅਤੇ ਗੁਰੂ ਜੀ ਦੀ ਮੁਲਾਕਾਤ ਕਿਹੜੇ ਸਥਾਨ ਤੇ ਹੋਈ? ਆਪਸ਼ਨ ਹੈ ਗੋਇੰਦਵਾਲ, ਕਰਤਾਰਪੁਰ, ਖਡੂਰ ਸਾਹਿਬ ਜਾਂ ਤਰਨਤਾਰਨ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਜੀ ਦੀ ਮੁਲਾਕਾਤ ਹੈ ਜੋ ਹੁਮਾਯੂੰ ਨਾਲ, ਉਹ ਖਡੂਰ ਸਾਹਿਬ ਵਿੱਚ ਹੋਈ ਸੀ ਤੇ ਇਹ ਮੁਲਾਕਾਤ 1540 ਈਸਵੀ ਨੂੰ ਹੋਈ ਸੀ, ਜਦੋਂ ਹੁਮਾਯੂੰ ਸ਼ੇਰ ਸ਼ਾਹ ਸੂਰੀ ਤੋਂ ਯੁੱਧ ਹਾਰ ਕੇ ਆਇਆ ਸੀ। ਉਸ ਸਮੇਂ ਗੁਰੂ ਜੀ ਨਾਲ ਮੁਲਾਕਾਤ ਹੁਮਾਯੂੰ ਦੀ ਹੋਈ ਸੀ। ਹਾਂਜੀ, ਅਗਲਾ ਕੁਐਸਚਨ, ਕਿਹੜੀ ਇਸਤਰੀ ਨੇ ਪੰਗਤ ਵਿੱਚ ਵਿਸ਼ੇਸ਼ ਯੋਗਦਾਨ ਪਾਇਆ? ਆਪਸ਼ਨ ਹੈ ਬੀਬੀ ਸੁਲੱਖਣੀ, ਬੀਬੀ ਖੀਵੀ, ਬੀਬੀ ਦਾਨੀ ਜਾਂ ਬੀਬੀ ਭਾਨੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਬੀਬੀ ਖੀਵੀ, ਜੋ ਕਿ ਗੁਰੂ ਅੰਗਦ ਦੇਵ ਜੀ ਦੀ ਪਤਨੀ ਸੀ। ਉਹਨਾਂ ਨੇ ਲੰਗਰ ਦੀ ਸੇਵਾ ਖੂਬ ਕੀਤੀ ਸੀ। ਹਾਂਜੀ, ਨੈਕਸਟ, ਗੁਰੂ ਅੰਗਦ ਦੇਵ ਜੀ ਨੇ ਕਿਹੜੀ ਮੱਤ ਦਾ ਖੰਡਨ ਕੀਤਾ? ਆਪਸ਼ਨ ਹੈ ਮਸੰਦ ਮੱਤ, ਉਦਾਸੀ ਮੱਤ, ਮੀਣਾ ਮੱਤ ਜਾਂ ਦਾਨ ਮੱਤ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਉਦਾਸੀ ਮੱਤ। ਤੇ ਇਹ ਜੋ ਉਦਾਸੀ ਮੱਤ ਹੈ, ਇਹ ਜੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਪੁੱਤਰ ਸੀ ਪ੍ਰਿਥੀ ਚੰਦ, ਉਹਨਾਂ ਦੁਆਰਾ ਸ਼ੁਰੂ ਕੀਤੀ ਗਈ ਸੀ। ਹਾਂਜੀ, ਅਗਲਾ ਕੁਐਸਚਨ, ਉਦਾਸੀ ਮੱਤ ਕਿਸ ਨੇ ਸ਼ੁਰੂ ਕੀਤੀ? ਤਾਂ ਇਹ ਕੁਐਸਚਨ ਆ ਗਿਆ। ਆਪਸ਼ਨ ਹੈ ਦਾਤੂ, ਪ੍ਰਿਥੀ ਚੰਦ, ਲਖਮੀ ਚੰਦ ਜਾਂ ਦਾਸੂ। ਤਾਂ ਇਹਦਾ ਸਹੀ ਉੱਤਰ ਤੁਹਾਨੂੰ ਪਤਾ ਹੀ ਹੈ, ਆਪਸ਼ਨ ਬੀ, ਪ੍ਰਿਥੀ ਚੰਦ। ਹਾਂਜੀ, ਨੈਕਸਟ ਕੁਐਸਚਨ, ਸਿੱਖ ਪੰਥ ਦੇ ਵਿਕਾਸ ਵਿੱਚ ਗੁਰੂ ਜੀ ਦਾ ਸਭ ਤੋਂ ਵੱਡਾ ਯੋਗਦਾਨ ਕੀ ਸੀ? ਤਾਂ ਆਪਸ਼ਨ ਹੈ ਗੁਰੂ ਪਰੰਪਰਾ ਨੂੰ ਕਾਇਮ ਰੱਖਣਾ, ਮੱਲ ਅਖਾੜਾ ਸ਼ੁਰੂ ਕੀਤਾ, ਗੁਰਮੁਖੀ ਲਿਪੀ ਨੂੰ ਹਰਮਨ ਪਿਆਰਾ ਬਣਾਇਆ ਜਾਂ ਬਾਣੀ ਦੀ ਰਚਨਾ ਕੀਤੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰਮੁਖੀ ਲਿਪੀ ਨੂੰ ਹਰਮਨ ਪਿਆਰਾ ਬਣਾਇਆ। ਇਹ ਗੁਰੂ ਜੀ ਦਾ ਸਿੱਖ ਪੰਥ ਦੇ ਵਿਕਾਸ ਵਿੱਚ ਸਭ ਤੋਂ ਵੱਡਾ ਯੋਗਦਾਨ ਸੀ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਗੁਰੂ ਬਣਨ ਤੋਂ ਪਹਿਲਾਂ ਕਿਸ ਦੇ ਭਗਤ ਸਨ? ਤਾਂ ਆਪਸ਼ਨ ਹੈ ਮਾਤਾ ਵੈਸ਼ਨੋ ਦੇਵੀ, ਮਾਤਾ ਦੁਰਗਾ ਦੇ, ਮਾਤਾ ਕਾਲੀ ਦੇ ਜਾਂ ਮਾਤਾ ਲక్ష్ਮੀ ਦੇ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਬੀ, ਮਾਤਾ ਦੁਰਗਾ ਦੇ ਗੁਰੂ ਜੀ ਗੁਰੂ ਬਣਨ ਤੋਂ ਪਹਿਲਾਂ ਭਗਤ ਸਨ। ਹਾਂਜੀ, ਨੈਕਸਟ, ਗੁਰੂ ਅੰਗਦ ਦੇਵ ਜੀ ਕਿਸ ਦੇ ਦਰਸ਼ਨ ਕਰਨ ਜਾਇਆ ਕਰਦੇ ਸਨ? ਤਾਂ ਆਪਸ਼ਨ ਹੈ ਜਵਾਲਾਮੁਖੀ ਦੇ, ਮਾਤਾ ਦੁਰਗਾ ਦੇ, ਮਾਤਾ ਕਾਲੀ ਦੇ ਜਾਂ ਮਾਤਾ ਲక్ష్ਮੀ ਦੇ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਏ, ਗੁਰੂ ਜੀ ਜਵਾਲਾਮੁਖੀ ਦੇ ਮੰਦਿਰ ਵਿੱਚ ਦਰਸ਼ਨ ਕਰਨ ਜਾਇਆ ਕਰਦੇ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਦਾ ਗੁਰੂ ਕਾਲ ਕੀ ਸੀ? ਵੀ ਗੁਰੂ ਜੀ ਕਦੋਂ ਤੋਂ ਲੈ ਕੇ ਕਦੋਂ ਤੱਕ ਗੱਦੀ ਤੇ ਰਹੇ? ਤਾਂ ਆਪਸ਼ਨ ਹੈ 1535 ਤੋਂ 1550 ਈਸਵੀ, 1538 ਤੋਂ 1551 ਈਸਵੀ, 1539 ਤੋਂ 1552 ਈਸਵੀ ਜਾਂ 1539 ਤੋਂ 1551 ਈਸਵੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਜੀ 1539 ਈਸਵੀ ਤੋਂ ਲੈ ਕੇ 1552 ਈਸਵੀ ਤੱਕ ਗੁਰਗੱਦੀ ਤੇ ਰਹੇ ਸਨ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਕਿਸ ਨੂੰ ਚੁਣਿਆ? ਤਾਂ ਆਪਸ਼ਨ ਹੈ ਗੁਰੂ ਅਰਜਨ ਦੇਵ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਅਮਰਦਾਸ ਜੀ ਜਾਂ ਭਾਈ ਜੇਠਾ ਜੀ। ਤਾਂ ਇਹਦਾ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਅਮਰਦਾਸ ਜੀ, ਜੋ ਸਿੱਖਾਂ ਦੇ ਤੀਜੇ ਗੁਰੂ ਵੀ ਹੋਏ ਤੇ ਇਹਨਾਂ ਨੂੰ ਗੁਰੂ ਅੰਗਦ ਦੇਵ ਜੀ ਨੇ ਆਪਣਾ ਉੱਤਰਾਧਿਕਾਰੀ ਚੁਣਿਆ। ਹਾਂਜੀ, ਨੈਕਸਟ, ਗੁਰੂ ਅੰਗਦ ਦੇਵ ਜੀ ਕਦੋਂ ਜੋਤੀ ਜੋਤ ਸਮਾਏ? ਆਪਸ਼ਨ ਹੈ 31 ਮਾਰਚ 1552 ਈਸਵੀ, 2 ਅਪ੍ਰੈਲ 1551 ਈਸਵੀ, 29 ਮਾਰਚ 1552 ਈਸਵੀ ਜਾਂ 4 ਅਪ੍ਰੈਲ 1553 ਈਸਵੀ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਸੀ, ਗੁਰੂ ਜੀ 29 ਮਾਰਚ 1552 ਈਸਵੀ ਨੂੰ ਜੋਤੀ ਜੋਤ ਸਮਾਈ ਸੀ। ਹਾਂਜੀ, ਅਗਲਾ ਕੁਐਸਚਨ, ਗੁਰੂ ਅੰਗਦ ਦੇਵ ਜੀ ਕਿੱਥੇ ਜੋਤੀ ਜੋਤ ਸਮਾਏ ਸਨ? ਤਾਂ ਆਪਸ਼ਨ ਹੈ ਅੰਮ੍ਰਿਤਸਰ, ਕਰਤਾਰਪੁਰ, ਗੋਇੰਦਵਾਲ ਜਾਂ ਖਡੂਰ ਸਾਹਿਬ। ਤਾਂ ਸਹੀ ਉੱਤਰ ਹੋ ਜਾਏਗਾ ਆਪਸ਼ਨ ਡੀ, ਗੁਰੂ ਜੀ ਖਡੂਰ ਸਾਹਿਬ ਵਿੱਚ ਹੀ ਜੋਤੀ ਜੋਤ ਸਮਾਏ ਸਨ। ਤਾਂ ਦੋਸਤੋ, ਇਹ ਸੀਗੇ ਗੁਰੂ ਅੰਗਦ ਦੇਵ ਜੀ ਨਾਲ ਰਿਲੇਟਡ ਬਹੁਤ ਜ਼ਿਆਦਾ ਜ਼ਰੂਰੀ ਇੰਪੋਰਟੈਂਟ MCQ। ਤਾਂ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।